ਜਲੰਧਰੀਆਂ ਦੇ ਲਈ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਆਂ, ਜਿਸ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ ਤੁਹਾਡੇ ਸ਼ਹਿਰ ਬਾਰੇ ਕੁਝ ਅਜਿਹੀਆਂ ਗੱਲਾਂ ਜਿਸ ਬਾਰੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਕੀ ਤੁਹਾਨੂੰ ਪਤਾ ਹੈ ਕਿ ਜਲੰਧਰ ਨੂੰ 12 ਦਾ ਅੰਕੜਾ ਵੀ ਕਿਹਾ ਜਾਂਦਾ ਹੈ? ਇਸ ਪਿੱਛੇ ਦਾ ਕਾਰਨ ਹੈ ਕਿ ਸ਼ਹਿਰ ਜਲੰਧਰ ਦੇ ਵਿੱਚ 12 ਗੇਟ, 12 ਕੋਟ, 12 ਬਸਤੀਆਂ, 12 ਬਾਗ, 12 ਸਰੋਵਰ ਤੇ 12 ਹੀ ਧਾਰਮਿਕ ਸਥਾਨ ਨੇ, ਜਿਨ੍ਹਾਂ ਬਾਰੇ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ 12 ਗੇਟਾਂ ਦਾ। ਜਿਹੜੇ ਗੇਟ ਨੇ ਉਹਨਾਂ ਦੇ ਵਿੱਚ ਭੈਰੋ ਗੇਟ, ਸ਼ੀਤਲਾ ਮੰਦਰ ਗੇਟ, ਵਾਲਮੀਕੀ ਗੇਟ, ਨੀਲਾ ਮਹਿਲ ਗੇਟ, ਲਾਹੌਰੀ ਗੇਟ, ਸ਼ਾਹਕੁਲੀ ਗੇਟ, ਸੈਂਦਾ ਗੇਟ, ਖੋਦਿਆ ਗੇਟ, ਜੋੜਾ ਗੇਟ, ਫਗਵਾੜਾ ਗੇਟ, ਖਿੰਗਰਾ ਗੇਟ ਤੇ ਨਾਲ ਦੀ ਨਾਲ ਦਿੱਲੀ ਗੇਟ ਸ਼ਾਮਲ ਹੈ। ਹੁਣ ਤੁਹਾਨੂੰ ਜਲੰਧਰ ਦੇ ਵਿੱਚ ਜਿਹੜੇ 12 ਕੋਟ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਕੋਟ ਫਜ਼ਲ ਕਰੀਮ, ਕੋਟ ਬਾਦਲ ਖਾਂ, ਕੋਟ ਅਸਮਾ ਖਾਂ, ਕੋਟ ਮੁਹੰਮਦ ਅਮੀਨ, ਕੋਟ ਬਖਸ਼ੀਆ, ਕੋਟ ਛਿਬਿਆ, ਕੋਟ ਦੌਲਤ ਖਾਂ, ਕੋਟ ਅਸ਼ੀ, ਕੋਟ ਸਾਦਿਕ, ਕੋਟ ਸਿਆਸਤ ਖਾਂ ਤੇ ਕੋਟ ਬਹਾਦਰ ਖਾਂ ਤੇ ਕੋਟ ਕਿਸ਼ਨ ਚੰਦ। ਇਹ 12 ਕੋਟ ਨੇ। ਇਸ ਤੋਂ ਇਲਾਵਾ ਉਹਨਾਂ ਬਸਤੀਆਂ ਦਾ ਵੀ ਜ਼ਿਕਰ ਕਰਦੇ ਹਾਂ ਜਿਹੜੀਆਂ ਜਲੰਧਰ ਦੇ ਵਿੱਚ 12 ਬਸਤੀਆਂ ਨੇ। ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾ, ਬਸਤੀ ਗੁਜਾ, ਬਸਤੀ ਬਾਵਾ ਖੇਲ, ਬਸਤੀ ਸ਼ਾਹ ਕੁਲੀ, ਬਸਤੀ ਮਿੱਠੂ, ਬਸਤੀ ਪੀਰਦੁਆਰ, ਬਸਤੀ ਸ਼ਾਹ ਇਬਰਾਹਿਮ, ਬਸਤੀ ਪਠਾਣਾ, ਬਸਤੀ ਭੂਰੇ ਖਾਂ, ਬਸਤੀ ਵਾਣਪੱਟ ਤੇ ਨਾਲ ਦੀ ਨਾਲ ਬਸਤੀ 9। ਇਹ 12 ਬਸਤੀਆਂ ਜਲੰਧਰ ਦੇ ਵਿੱਚ ਸਥਿਤ ਹੈ ਤੇ ਇਸ ਤੋਂ ਇਲਾਵਾ ਜਿਹੜੇ 12 ਬਾਗ ਨੇ ਉਹਨਾਂ ਬਾਗਾਂ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਚੌਹਾਰ ਬਾਗ, ਪੱਕਾ ਬਾਗ, ਬਾਗ ਕਰਮ ਬਖਸ਼, ਬਾਗ ਜਵੰਦ ਲਾਲ, ਬਗੀਚੀ ਨਾਥਾਂ ਵਾਲਾ ਬਾਗ, ਬਾਗ ਆਹਲੂਵਾਲੀਆ, ਬਾਗ ਬਹਰੀਆ, ਬਾਗ ਪਹਾੜੀ ਵਾਲਾ, ਕੰਪਨੀ ਬਾਗ, ਬਲਟਨ ਪਾਰਕ, ਰਾਣੀ ਬਾਗ ਤੇ ਪ੍ਰਤਾਪ ਬਾਗ। ਤੇ ਜਿਹੜੇ ਸਰੋਵਰ ਨੇ ਉਹਨਾਂ ਦਾ ਜ਼ਿਕਰ ਵੀ ਕਰਦੇ ਹਾਂ ਕਿ ਕਿਹੜੇ-ਕਿਹੜੇ 12 ਸਰੋਵਰ ਜਲੰਧਰ ਦੇ ਵਿੱਚ ਨੇ। ਦੇਵੀ ਤਲਾਬ, ਤਲਾਬ ਬਾਬਾ ਸੋਢਲ, ਸੁੱਕਾ ਤਲਾਬ, ਬ੍ਰਹਮਕੁੰਡ ਤਲਾਬ, ਬਾਹਰੀਆ, ਮਹਾਕਾਲੀ ਸਰੋਵਰ, ਧਨਿਆ ਸਰੋਵਰ, ਰਾਮ ਸਰੋਵਰ, ਵਰਿੰਦਾ ਸਰੋਵਰ, ਸੂਰਿਆ ਕੰਵਲ ਸਰੋਵਰ, ਉੱਤਰੀ ਸਰੋਵਰ, ਦੱਖਣੀ ਸਰੋਵਰ। ਇਹ 12 ਸਰੋਵਰ ਜ਼ਿਲ੍ਹਾ ਜਲੰਧਰ ਦੇ ਵਿੱਚ ਸਥਿਤ ਨੇ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ 12 ਮੰਦਰਾਂ ਦੀ, ਤਾਂ ਜਿਹੜੇ 12 ਮੰਦਰ ਨੇ ਉਹਨਾਂ ਮੰਦਰਾਂ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਮੰਦਰ ਤ੍ਰਿਪੁਰ ਮਾਲਿਨੀ, ਤਾਰਾ ਦੇਵੀ ਮੰਦਰ, ਮਹਾਕਾਲੀ ਮੰਦਰ, ਬ੍ਰਹਮਕੁੰਡ ਮੰਦਰ, ਸਤੀ ਵਰਿੰਦਾ ਮੰਦਰ, ਸਮਾਧੀ ਸ਼੍ਰੀ ਬਾਬਾ ਹੇਮਗਿਰੀ ਛੇਵੀਂ ਪਾਤਸ਼ਾਹੀ ਗੁਰਦੁਆਰਾ, ਅੰਨਪੂਰਨਾ ਮੰਦਰ, ਸੋਢਲ ਮੰਦਰ, ਨੌਹਰੀਆ ਮੰਦਰ, ਇਮਾਮ ਨਾਸਿਰ ਪ੍ਰਾਚੀਨ ਸ਼ਿਵ ਮੰਦਰ, ਦੇਵੀ ਤਲਾਬ। ਇਹ 12 ਮੰਦਿਰ ਜਿਹੜੇ ਜ਼ਿਲ੍ਹਾ ਜਲੰਧਰ ਦੇ ਵਿੱਚ ਸਥਿਤ ਨੇ। ਸੋ ਜਲੰਧਰ ਨੂੰ 12 ਦਾ ਅੰਕੜਾ ਕਿਹਾ ਜਾਂਦਾ ਹੈ, ਜਿਸ ਦੇ ਪਿੱਛੇ ਦਾ ਕੀ ਕਾਰਨ ਸੀ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਸੋ ਜ਼ਰੂਰ ਤੁਸੀਂ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਪਤਾ ਸੀ ਕਿ ਜਲੰਧਰ ਨੂੰ ਇਸ ਤਰੀਕੇ ਦੇ ਨਾਲ 12 ਦਾ ਅੰਕੜਾ ਕਿਹਾ ਜਾਂਦਾ ਹੈ ਤੇ ਇਸ ਵਿੱਚ ਲਗਭਗ ਜ਼ਿਆਦਾਤਰ ਚੀਜ਼ਾਂ 12 12 ਨੇ। ਸੋ ਜਿੰਨੇ ਵੀ ਤੁਹਾਡੀ ਫਰੈਂਡ ਲਿਸਟ ਦੇ ਵਿੱਚ ਜਲੰਧਰ ਦੇ ਨਾਲ ਜੁੜੇ ਹੋਏ ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਫਰੈਂਡਸ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਭੇਜਿਓ ਤੇ ਸਾਡੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।